ਸੁਪਨਾ ਦੇਖਿਆ ਕਿ ਹੈਂਡਕ੍ਰਾਫਟ ਦੀ ਇੱਕ ਮੈਨੂਫੈਕਚਰਿੰਗ ਕਰਨੀ ਹੈ ਮੈਂ, ਯਾਨੀ ਕਿ ਆਪਣੇ ਥੱਲੇ ਮੈਂ ਬੰਦੇ ਰੱਖੂੰਗਾ ਜਿਹੜੇ ਕੰਮ ਕਰਨਗੇ, ਉਹਨਾਂ ਦਾ ਵੀ ਪਰਿਵਾਰ ਪਾਲੂੰਗਾ ਤੇ ਆਪਣਾ ਨਾਮ ਬਣਾਊਂਗਾ। ਮਾਂ ਦਾ ਸ਼ੌਂਕ ਸੀ ਕਿ ਮੈਂ ਛੋਟੇ ਛੋਟੇ ਘਰ ਦੇ ਵਿੱਚ ਜਿਹੜੇ ਵੇਸਟ ਮਟੀਰੀਅਲ ਹੁੰਦੇ ਨੇ, ਉਹਨਾਂ ਤੋਂ ਕੁਝ ਨਾ ਕੁਝ ਤਿਆਰ ਕਰਦੇ ਰਹਿੰਦੇ ਸੀ। ਤਾਂ ਹੁਣ ਉਸ ਬੱਚੇ ਨੇ ਉਹ ਸ਼ੌਂਕ ਪੂਰਾ ਕਰਨ ਦਾ ਟੀਚਾ ਚੁੱਕਿਆ ਵਾ ਕਿ ਮੈਂ ਆਪਣੀ ਮਾਂ ਦਾ ਸ਼ੌਂਕ ਪੂਰਾ ਕਰੂੰਗਾ ਤੇ ਨਾਲ ਦੀ ਨਾਲ ਮੈਂ ਆਪਣਾ ਸੁਪਨਾ ਪੂਰਾ ਕਰੂੰਗਾ। ਪਰ ਸ਼ੌਂਕ ਕਦੋਂ ਤੇ ਕਿੰਨੇ ਸਮੇਂ ਤੋਂ ਇਹ ਕੰਮ ਜਿਹੜਾ ਕਰਦੇ ਪਏ ਹੋ ਤਿਆਰ ਕੀਤਾ?
ਮੈਨੂੰ ਲਗਭਗ ਤਿੰਨ ਸਾਲ ਹੋ ਗਏ ਨੇ ਇਹ ਕਰਦੇ ਕਰਦੇ। ਸਕੂਲ ਦੇ ਨਾਲ ਮੈਂ ਨਾਲ ਨਾਲ ਥੋੜ੍ਹਾ ਟਾਈਮ ਆਪਣੀ ਹੋਬੀ ਵਾਸਤੇ ਵੀ ਕੱਢਦਾ ਹਾਂ ਅਤੇ ਉਹਦੇ ਵਿੱਚ ਮੈਂ ਇਹ ਚੀਜ਼ਾਂ ਬਣਾਉਂਦਾ ਹਾਂ ਅਤੇ ਮੋਬਾਇਲ ਮੈਂ ਘੱਟ ਹੀ ਵੇਖਦਾ ਹਾਂ ਅਤੇ ਉਹ ਸਮਾਂ ਮੋਬਾਇਲ ਵਿੱਚ ਵਿਅਰਥ ਕਰਨ ਦੀ ਬਜਾਏ ਮੈਂ ਇਹ ਕੰਮ ਕਰਦਾ ਹਾਂ।
ਸਮਾਂ ਕਿੱਦਾਂ ਕੱਢਦੇ ਹੋ, ਕਿਉਂਕਿ ਨਾਲ ਦੀ ਨਾਲ ਸਟੱਡੀ ਵੀ ਕਰਦੇ ਹੋ ਕਨਵੈਂਟ ਸਕੂਲ 'ਚ?
ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਥੋੜ੍ਹਾ ਸਮਾਂ ਆਪਣੀਆਂ ਹੋਬੀਜ਼ ਲਈ ਜ਼ਰੂਰ ਕੱਢਣਾ ਚਾਹੀਦਾ ਆ ਅਤੇ ਉਹ ਸਮਾਂ ਫਿਰ ਮੈਂ ਮੋਬਾਇਲ ਨਹੀਂ ਵੇਖਦਾ ਹੈਗਾ। ਸਕੂਲੋਂ ਆ ਕੇ ਸਕੂਲ ਦਾ ਕੰਮ ਜੋ ਹੁੰਦਾ ਆ ਉਹ ਮੈਂ ਆ ਕੇ ਕਰ ਲੈਂਦਾ ਹਾਂ। ਫਿਰ ਰਾਤ ਨੂੰ ਥੋੜ੍ਹੀ ਦੇਰ ਮੈਂ ਆਪਣਾ ਆਹ ਕੰਮ ਜਿਹੜਾ ਇਹਦੇ ਵਾਸਤੇ ਮੈਂ ਟਾਈਮ ਕੱਢਦਾ ਹਾਂ। ਨਹੀਂ, ਇਹ ਜੋ ਵੀ ਸਮਾਨ ਮੈਂ ਚੀਜ਼ਾਂ ਬਣਾਈਆਂ ਨੇ, ਇਹ ਸਭ ਤੋਂ ਜ਼ਿਆਦਾ ਮੇਰੇ ਵੇਸਟ ਮਟੀਰੀਅਲ ਨੇ, ਜੋ ਕਿ ਲੋਕ ਇਸ ਤਰ੍ਹਾਂ ਹੀ ਆਲਤੂ ਫਾਲਤੂ ਇੱਥੇ ਜਗ੍ਹਾ 'ਤੇ ਕਚਰਾ ਕਚਰਾ ਬਣਾ ਕੇ ਸੁੱਟ ਦਿੰਦੇ ਨੇ। ਉਹਨਾਂ ਨੂੰ ਹੀ ਮੈਂ ਯੂਸ ਕਰਕੇ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਆ।
ਉਮਰ ਛੋਟੀ ਹੈ, ਪਰ ਜੇ ਤੁਸੀਂ ਸੋਚਦੇ ਨਹੀਂ ਕਿ ਇੱਧਰਲੇ ਪਾਸੇ ਚਲ ਗਿਆ ਤਾਂ ਫਿਰ ਪੜ੍ਹਾਈ ਵੀ ਕਿਤੇ ਨਾ ਕਿਤੇ ਉਸਦੀ ਛੁੱਟ ਜਾਏਗੀ?
ਹੈ ਤਾਂ ਹੈ, ਟਾਈਮ ਲੱਗਦਾ, ਮੈਨੂੰ ਇਸ ਤਰ੍ਹਾਂ ਲੱਗਦਾ ਕਿ ਟਾਈਮ ਖਰਾਬ ਹੋਏਗਾ, ਪਰ ਜਿਵੇਂ ਕਿ ਮੈਨੂੰ ਵੀ ਸ਼ੌਂਕ ਸੀਗਾ ਅਤੇ ਸ਼ੌਂਕ ਦੇ ਅੱਗੇ ਕਿਸੇ ਚੀਜ਼ ਦਾ ਕੋਈ ਮੁੱਲ ਨਹੀਂ ਹੈਗਾ।
ਸਟੱਡੀ 'ਚ ਕਿੱਦਾਂ ਦਾ?
ਸਟੱਡੀ ਵਿੱਚ ਵੀ ਠੀਕ ਹੈ, ਐਵਰੇਜ ਹੈਗਾ ਹੈ, ਏਟੀ ਪਲੱਸ ਪਰਸੈਂਟੇਜ ਆ ਜਾਂਦੀ ਹੈਗੀ ਹੈ।
ਉਹਨਾਂ ਮਹਿਲਾਵਾਂ ਨੂੰ ਕੀ ਕਹਿੰਦੇ ਹੋ ਜਿਹੜੇ ਅੱਜ ਆਪਣਾ ਸ਼ੌਂਕ ਮਾਰ ਕੇ ਬੈਠੀਆਂ ਨੇ?
ਇਹ ਕਿ ਜਿਨ੍ਹਾਂ ਦੇ ਆਪਣੇ ਸ਼ੌਂਕ ਮਰ ਚੁੱਕੇ ਨੇ, ਉਹ ਆਪਣੇ ਬੱਚਿਆਂ ਵਿੱਚ ਦੇਖਣ ਕਿ ਸ਼ਾਇਦ ਉਹਨਾਂ ਦੇ ਬੱਚੇ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੋਏ ਤਾਂ ਉਹਨਾਂ ਦੇ ਜ਼ਰੀਏ ਆਪਣੇ ਸ਼ੌਂਕ ਵੀ ਪੂਰੇ ਹੋ ਜਾਂਦੇ ਨੇ ਜਾਂ ਸਾਡਾ ਬੱਚਾ ਸਕਸੈਸ ਹੁੰਦਾ ਹੈ। ਉਹਨਾਂ ਨੂੰ ਸਪੋਰਟ ਕਰੋ ਅਤੇ ਉਹਨਾਂ ਦੇ ਵਿੱਚ ਹੀ ਸਾਡੀ ਕਾਮਯਾਬੀ ਹੈਗੀ ਆ।
ਇਹ ਅੱਜ ਦੀ ਸਟੋਰੀ ਉਹਨਾਂ ਨੌਜਵਾਨਾਂ ਵਾਸਤੇ ਆ, ਉਹਨਾਂ ਬੱਚਿਆਂ ਵਾਸਤੇ ਆ ਜੋ ਪੜ੍ਹ ਲਿਖ ਕੇ ਆਪਣਾ ਸਮਾਂ ਜਿਹੜਾ ਵਾ ਗਵਾ ਰਹੇ ਨੇ। ਇਹ ਜ਼ਰੂਰ ਦੇਖਿਓ ਅਤੇ ਇਸ ਛੋਟੇ ਜਿਹੇ ਗੁਰਕੀਰਤ ਕੋ ਜ਼ਰੂਰ ਕੁਝ ਸਿੱਖਿਓ। ਸੁਪਨਾ ਦੇਖਿਆ ਕਿ ਹੈਂਡਕ੍ਰਾਫਟ ਦੀ ਇੱਕ ਮੈਨੂਫੈਕਚਰਿੰਗ ਕਰਨੀ ਹੈ ਮੈਂ, ਯਾਨੀ ਕਿ ਆਪਣੇ ਥੱਲੇ ਮੈਂ ਬੰਦੇ ਰੱਖੂੰਗਾ ਜਿਹੜੇ ਕੰਮ ਕਰਨਗੇ, ਉਹਨਾਂ ਦਾ ਵੀ ਪਰਿਵਾਰ ਪਾਲੂੰਗਾ ਤੇ ਆਪਣਾ ਨਾਮ ਬਣਾਊਂਗਾ। ਮਾਂ ਦਾ ਸ਼ੌਂਕ ਸੀ ਕਿ ਮੈਂ ਛੋਟੇ ਛੋਟੇ ਘਰ ਦੇ ਵਿੱਚ ਜਿਹੜੇ ਵੇਸਟ ਮਟੀਰੀਅਲ ਹੁੰਦੇ ਨੇ, ਉਹਨਾਂ ਤੋਂ ਕੁਝ ਨਾ ਕੁਝ ਤਿਆਰ ਕਰਦੇ ਰਹਿੰਦੇ ਸੀ।
ਵਿਆਹ ਹੋ ਗਿਆ, ਘਰ ਦੀਆਂ ਸੌ ਮਜਬੂਰੀਆਂ ਹੁੰਦੀਆਂ, ਜਿਸ ਕਰਕੇ ਉਹਨਾਂ ਦਾ ਸ਼ੌਂਕ ਉਹਨਾਂ ਨੂੰ ਮਾਰਨਾ ਪਿਆ ਆਪਣਾ। ਤਾਂ ਹੁਣ ਉਸ ਬੱਚੇ ਨੇ ਉਹ ਸ਼ੌਂਕ ਪੂਰਾ ਕਰਨ ਦਾ ਟੀਚਾ ਚੁੱਕਿਆ ਵਾ ਕਿ ਮੈਂ ਆਪਣੀ ਮਾਂ ਦਾ ਸ਼ੌਂਕ ਪੂਰਾ ਕਰੂੰਗਾ ਤੇ ਨਾਲ ਦੀ ਨਾਲ ਮੈਂ ਆਪਣਾ ਸੁਪਨਾ ਪੂਰਾ ਕਰੂੰਗਾ। ਇੱਕ ਮੈਨੂਫੈਕਚਰਿੰਗ ਫੈਕਟਰੀ ਲਾਊਂਗਾ ਜਿੱਥੇ ਹੈਂਡਕ੍ਰਾਫਟ ਦੇ ਮਟੀਰੀਅਲ ਤਿਆਰ ਕਰੂੰਗਾ ਵੇਸਟ ਮਟੀਰੀਅਲ ਤੋਂ। ਤਸਵੀਰ ਤੁਸੀਂ ਮੈਂ ਜ਼ਰੂਰ ਚਾਹੂੰਗਾ ਦਿਖਾਣੀ ਉਸ ਗੁਰਕੀਰਤ ਦੇ ਹੱਥ ਨਾਲ ਬਣੇ ਉਸ ਵੇਸਟ ਮਟੀਰੀਅਲ ਤੋਂ ਸਮਾਨ ਦੀ। ਤੁਸੀਂ ਦੇਖ ਸਕਦੇ ਹੋ, ਆਪ ਕਨਵੈਂਟ ਸਕੂਲ 'ਚ ਪੜ੍ਹਦਾ ਵਾ ਤਾਂ ਪੰਜਾਬੀ ਮਾਂ ਬੋਲੀ ਨੂੰ ਕਿਸ ਤਰੀਕੇ ਦੇ ਨਾਲ ਉਸ ਸਲੇਟ ਦੇ ਉੱਤੇ ਤਿਆਰ ਕੀਤਾ। ਉਸ ਦੇ ਪਿੱਛੇ ਇੱਕ ਚਿੰਬਕ ਲਾਈ ਹੈ ਜੋ ਕਿ ਲੋਹੇ ਦੇ ਨਾਲ ਚਿਪਕ ਜਾਏਗੀ। ਜਿਸ ਵੀ ਘਰ ਦੇ ਵਿੱਚ ਜਾਏਗਾ, ਆਪਣੇ ਜਿੱਥੇ ਵੀ ਰੱਖੇਗਾ, ਉਹਨਾਂ ਬੱਚਿਆਂ ਨੂੰ ਪਤਾ ਲੱਗੇਗਾ ਊੜੇ ਆੜੇ ਦਾ। ਤੁਸੀਂ ਦੇਖ ਸਕਦੇ ਹੋ, ਇਸੇ ਤਰੀਕੇ ਨਾਲ ਬਹੁਤ ਸਾਰੇ ਛੋਟੇ ਛੋਟੇ ਐਸੇ ਉਸਨੇ ਬ- ਤਿਆਰ ਕੀਤੇ ਨੇ ਮਟੀਰੀਅਲ ਕਿ ਤੁਸੀਂ ਦੇਖ ਸਕਦੇ ਹੋ ਕਿ ਦਿਲ ਕਰਦਾ ਵਾ ਕਿ ਅਸੀਂ ਸਾਰਾ ਕੁਝ ਸਮੇਟ ਕੇ ਨਾਲ ਲੈ ਜਾਈਏ। ਗੁਰਕਿਰਤ ਮਿਲਿਆ ਸੀ ਬਟਾਲੇ ਦੇ ਵਿੱਚ, ਐਗਜ਼ੀਬਿਸ਼ਨ ਲੱਗੀ ਸੀ ਉੱਥੇ। ਜਦੋਂ ਅਸੀਂ ਦੇਖਿਆ ਉਹਦਾ ਸਮਾਨ ਤੇ ਸਾਡਾ ਵੀ ਮਨ ਚਾਹਿਆ ਕਿ ਅਸੀਂ ਗੁਰਕੀਰਤ ਕੋਲ ਜ਼ਰੂਰ ਚੱਲੀਏ ਤੇ ਗੁਰਕੀਰਤ ਦੇ ਨਾਲ ਜਾ ਕੇ ਗੱਲ ਕਰੀਏ ਕਿ ਇਹ ਸ਼ੌਂਕ ਉਸ ਨੂੰ ਕਿਸ ਤਰੀਕੇ ਨਾਲ ਆਇਆ। ਗੁਰਕੀਰਤ, ਦੇਖਿਆ ਬਹੁਤ ਸੋਹਣਾ, ਬਹੁਤ ਸੋਹਣਾ ਲੱਗਾ। ਦਿਲ ਵੀ ਕਰਦਾ ਕਿ ਅਸੀਂ ਗੁਰਕੀਰਤ ਦੇ ਹੱਥ ਨਾਲ ਤਿਆਰ ਹੋਇਆ ਸਮਾਨ ਲੈ ਜਾਈਏ। ਪਰ ਸ਼ੌਂਕ ਕਦੋਂ ਤੇ ਕਿੰਨੇ ਸਮੇਂ ਤੋਂ ਇਹ ਕੰਮ ਜਿਹੜਾ ਕਰਦੇ ਪਏ ਹੋ ਤਿਆਰ ਕੀਤਾ?
ਮੈਨੂੰ ਲਗਭਗ ਤਿੰਨ ਸਾਲ ਹੋ ਗਏ ਨੇ ਇਹ ਕਰਦੇ ਕਰਦੇ। ਸਕੂਲ ਦੇ ਨਾਲ ਮੈਂ ਨਾਲ ਨਾਲ ਥੋੜ੍ਹਾ ਟਾਈਮ ਆਪਣੀ ਹੋਬੀ ਵਾਸਤੇ ਵੀ ਕੱਢਦਾ ਹਾਂ ਅਤੇ ਉਹਦੇ ਵਿੱਚ ਮੈਂ ਇਹ ਚੀਜ਼ਾਂ ਬਣਾਉਂਦਾ ਹਾਂ ਅਤੇ ਮੋਬਾਇਲ ਮੈਂ ਘੱਟ ਹੀ ਵੇਖਦਾ ਹਾਂ ਅਤੇ ਉਹ ਸਮਾਂ ਮੋਬਾਇਲ ਵਿੱਚ ਵਿਅਰਥ ਕਰਨ ਦੀ ਬਜਾਏ ਮੈਂ ਇਹ ਕੰਮ ਕਰਦਾ ਹਾਂ ਕਿ ਲੋਕਾਂ ਤੱਕ ਮੇਰੀਆਂ ਚੀਜ਼ਾਂ ਪਹੁੰਚ ਸਕਣ ਅਤੇ ਉਹ ਇਹਨਾਂ ਨੂੰ ਮਤਲਬ ਕਿ ਯੂਜ ਕਰ ਸਕਣ।
ਜੀ ਬਿਲਕੁਲ, ਗੁਰਕਿਰਤ ਜਿਸ ਤਰੀਕੇ ਨਾਲ ਅਸੀਂ ਆਏ ਹਾਂ, ਹੁਣ ਤਾਂ ਲੋਕਾਂ ਤੱਕ ਪਹੁੰਚ ਗਿਆ ਗੁਰਕਿਰਤ, ਤਾਂ ਨਾਲ ਦੀ ਨਾਲ ਗੁਰਕਿਰਤ ਦੀਆਂ ਚੀਜ਼ਾਂ ਵੀ ਪਹੁੰਚ ਗਈਆਂ। ਸਮਾਂ ਕਿੱਦਾਂ ਕੱਢਦੇ ਹੋ, ਕਿਉਂਕਿ ਨਾਲ ਦੀ ਨਾਲ ਸਟੱਡੀ ਵੀ ਕਰਦੇ ਹੋ ਕਨਵੈਂਟ ਸਕੂਲ 'ਚ?
ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਥੋੜ੍ਹਾ ਸਮਾਂ ਆਪਣੀਆਂ ਹੋਬੀਜ਼ ਲਈ ਜ਼ਰੂਰ ਕੱਢਣਾ ਚਾਹੀਦਾ ਆ ਅਤੇ ਉਹ ਸਮਾਂ ਫਿਰ ਮੈਂ ਮੋਬਾਇਲ ਨਹੀਂ ਵੇਖਦਾ ਹੈਗਾ। ਸਕੂਲੋਂ ਆ ਕੇ ਸਕੂਲ ਦਾ ਕੰਮ ਜੋ ਹੁੰਦਾ ਆ ਉਹ ਮੈਂ ਆ ਕੇ ਕਰ ਲੈਂਦਾ ਹਾਂ। ਫਿਰ ਰਾਤ ਨੂੰ ਥੋੜ੍ਹੀ ਦੇਰ ਮੈਂ ਆਪਣਾ ਆਹ ਕੰਮ ਜਿਹੜਾ ਇਹਦੇ ਵਾਸਤੇ ਮੈਂ ਟਾਈਮ ਕੱਢਦਾ ਹਾਂ ਅਤੇ ਉਹ ਟਾਈਮ ਵਿੱਚ ਮੈਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆਪਣੀਆਂ ਬਣਾ ਲੈਂਦਾ ਹਾਂ।
ਅੱਛਾ ਗੁਰ, ਅਹ ਮੰਮਾ ਨੂੰ ਸ਼ੌਂਕ ਸੀ, ਪਰ ਮੰਮਾ ਦੇ ਤੇ ਸ਼ੌਂਕ ਮਰ ਗਿਆ, ਉਹਨਾਂ ਦੇ ਸ਼ੌਂਕ ਪੂਰੇ ਨਹੀਂ ਹੋਏ, ਤਾਂ ਹੁਣ ਤੂੰ ਕੀ ਸੋਚਿਆ ਵਾ ਕਿ ਤੇਰੇ ਨਾਲ ਤੇ ਨਹੀਂ ਇਦਾਂ ਹੋਊਗਾ?
ਨਹੀਂ, ਮੇਰੇ ਘਰ ਦੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਖਾਸ ਕਰ ਮੇਰੇ ਮੰਮਾ ਬਹੁਤ ਜ਼ਿਆਦਾ ਮੈਨੂੰ ਸਪੋਰਟ ਕਰਦੇ ਨੇ ਕਿਉਂਕਿ ਉਹਨਾਂ ਦੇ ਸੁਪਨੇ ਮਰੇ ਨੇ ਅਤੇ ਉਹ ਨਹੀਂ ਚਾਹੁੰਦੇ ਕਿ ਮੇਰੇ ਵੀ ਸੁਪਨੇ ਇਸ ਤਰ੍ਹਾਂ ਹੋਣ। ਉਹ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਨ ਡੇ ਕਿ ਤੂੰ ਵੀ ਅੱਗੇ ਵੱਧ ਕੇ ਇਹੋ ਜਿਹੀਆਂ ਚੀਜ਼ਾਂ ਕਰ ਅਤੇ ਨਾਲ ਨਾਲ ਪੜ੍ਹਾਈ ਵੀ ਕਰ, ਪੜ੍ਹਾਈ ਵਿੱਚ ਵੀ ਅੱਗੇ ਜਾ ਅਤੇ ਇਹਦੇ ਵਿੱਚ ਵੀ ਅੱਗੇ ਜਾ।
ਬਿਲਕੁਲ ਗੁਰਕਿਰਤ, ਜਿਸ ਤਰੀਕੇ ਨਾਲ ਮੈਂ ਦੇਖਿਆ ਹੇਅਰ ਬੈਂਡ ਆ ਜਾਂ ਹੋਰ ਜੋ ਵੀ ਸਮਾਨ ਹੈ ਇੱਥੇ ਪਿਆ ਟੇਬਲ ਤੇ, ਛੋਟੇ ਛੋਟੇ ਸਮਾਨ ਜਿਹੜੇ ਤੂੰ ਆਪਣੇ ਹੱਥਾਂ ਨਾਲ, ਛੋਟੇ ਛੋਟੇ ਹੱਥਾਂ ਨਾਲ ਬਣਾਇਆ, ਤਾਂ ਇਹ ਬਾਜ਼ਾਰ ਤੋਂ ਆਰਾਮ ਦੇ ਨਾਲ ਮਿਲ ਜਾਂਦਾ ਸਮਾਨ ਕਿ ਜਾਂ ਫਿਰ ਵੇਸਟ ਮਟੀਰੀਅਲ ਹੀ ਹੈ?
ਨਹੀਂ, ਇਹ ਜੋ ਵੀ ਸਮਾਨ ਮੈਂ ਚੀਜ਼ਾਂ ਬਣਾਈਆਂ ਨੇ, ਇਹ ਸਭ ਤੋਂ ਜ਼ਿਆਦਾ ਮੇਰੇ ਵੇਸਟ ਮਟੀਰੀਅਲ ਨੇ, ਜੋ ਕਿ ਲੋਕ ਇਸ ਤਰ੍ਹਾਂ ਹੀ ਆਲਤੂ ਫਾਲਤੂ ਇੱਥੇ ਜਗ੍ਹਾ 'ਤੇ ਕਚਰਾ ਕਚਰਾ ਬਣਾ ਕੇ ਸੁੱਟ ਦਿੰਦੇ ਨੇ। ਉਹਨਾਂ ਨੂੰ ਹੀ ਮੈਂ ਯੂਸ ਕਰਕੇ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਆ।
ਹੂੰ। ਪਰਿਵਾਰ ਦਾ ਕਿੰਨਾ ਕੁ ਸਹਿਯੋਗ ਆ, ਮੰਮਾ ਦਾ ਖਾਸ ਕਰਕੇ, ਕਿਉਂਕਿ ਉਹਨਾਂ ਦੇ ਤਾਂ ਆਪਣੇ ਸ਼ੌਂਕ ਸੀ?
ਮੇਰਾ ਸਾਰਾ ਪਰਿਵਾਰ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦਾ ਅਤੇ ਐਪਰੀਸ਼ੀਏਟ ਕਰਦਾ ਆ ਸਾਰੀਆਂ ਚੀਜ਼ਾਂ 'ਤੇ। ਅਤੇ ਜਿਹੜੀਆਂ ਚੀਜ਼ਾਂ ਮੈਂ ਪਹਿਲਾਂ ਬਣਾਉਂਦਾ ਸੀ, ਉਹ ਜਿਹੜੀਆਂ ਮੇਰੇ ਘਰ ਦੇ ਵਿੱਚ ਅਤੇ ਮੇਰੇ ਫਰੈਂਡਸ ਹੀ ਦੇਖਦੇ ਸੀ, ਪਰ ਜਦੋਂ ਦਾ ਮੈਂ ਹੁਣ ਐਗਜੀਬਿਸ਼ਨ 'ਚ ਗਿਆ ਹਾਂ, ਉੱਥੇ ਲੋਕਾਂ ਨੇ ਮੇਰੀਆਂ ਚੀਜ਼ਾਂ ਦੇਖੀਆਂ ਆ ਅਤੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਅਤੇ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਆ ਕਿ ਤੂੰ ਹੋਰ ਚੀਜ਼ਾਂ ਬਣਾ ਅਤੇ ਹੋਰ ਅੱਗੇ ਵਧੋ।
ਬਿਲਕੁਲ। ਗੁਰਕੀਰਤ, ਬਹੁਤ ਸਾਰੇ ਬੱਚੇ ਨੇ, ਬਹੁਤ ਸਾਰੇ ਨੌਜਵਾਨ ਨੇ, ਤੈਨੂੰ ਦੇਖ ਵੀ ਰਹੇ ਨੇ, ਤਾਂ ਉਹਨਾਂ ਨੂੰ ਕੀ ਅਪੀਲ, ਕੀ ਕਹਿੰਦੇ ਕੀ ਕਹਿੰਦੇ ਉਹਨਾਂ ਨੂੰ ਮੈਸੇਜ ਕੀ ਦਿੰਦੇ?
ਮੈਂ ਉਹਨਾਂ ਨੂੰ ਇੱਕ ਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਆਪਣਾ ਫੋਨਾਂ ਵਿੱਚ ਵਿਅਰਥ ਸਮਾਂ ਨਾ ਗਵਾਓ ਅਤੇ ਥੋੜ੍ਹਾ ਥੋੜ੍ਹਾ ਸਮੇਂ ਆਪਣੀਆਂ ਹੋਬੀਜ਼ ਲਈ ਜ਼ਰੂਰ ਕੱਢੋ। ਮੈਂ ਵੀ ਆਪਣਾ, ਸਾਰੇ ਕਹਿੰਦੇ ਨੇ ਕਿ ਸਾਡੇ ਕੋਲ ਸਮਾਂ ਹੀ ਨਹੀਂ ਹੈਗਾ ਚੀਜ਼ਾਂ ਕਰਨ ਲਈ, ਪਰ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਸਾਨੂੰ ਥੋੜ੍ਹਾ ਥੋੜ੍ਹਾ ਸੁਪਨਾ ਜ਼ਰੂਰ ਕੱਢਣਾ, ਥੋੜ੍ਹਾ ਥੋੜ੍ਹਾ ਟਾਈਮ ਜ਼ਰੂਰ ਕੱਢਣਾ ਚਾਹੀਦਾ।
ਬਿਲਕੁਲ। ਮੋਬਾਈਲ ਵੀ ਛੱਡਣਾ ਚਾਹੀਦਾ, ਇਹ ਵੀ ਕਹਿ ਦੋ ਨਾਲ।
ਮੋਬਾਇਲ ਤਾਂ ਜ਼ਰੂਰ ਛੱਡਣਾ ਹੀ ਚਾਹੀਦਾ ਆ, ਕਿਉਂਕਿ ਉਹ ਤਾਂ ਵਿਅਰਥ ਆ ਟਾਈਮ ਅਤੇ ਨਾਲ ਉਹ ਤੋਂ ਜਗ੍ਹਾ ਤੁਸੀਂ ਪੜ੍ਹ ਲਓ ਜੇ ਤੁਹਾਡੇ ਕੋਲ ਨਹੀਂ ਕੋਈ ਹੋਬੀਜ਼ ਹੈਗੀਆਂ, ਪਰ ਸਾਰਿਆਂ ਕੋਲ ਇੱਕ ਨਾ ਇੱਕ ਹੋਬੀ ਹੁੰਦੀ ਹੈ।
ਜੀ ਬਿਲਕੁਲ, ਤਸਵੀਰ ਆ, ਦਿਲ ਛੂੰਹਦੀ ਹੈ ਤਸਵੀਰ, ਜਿਸ ਤਰੀਕੇ ਨਾਲ ਇਸ ਗੁਰਕੀਰਤ ਨੇ ਛੋਟੇ ਛੋਟੇ ਹੱਥਾਂ ਦੇ ਨਾਲ ਬਣਾਇਆ ਵਾ। ਜ਼ਰੂਰ ਚਾਹਾਂਗੇ ਮਦਰ ਨਾਲ ਵੀ ਗੱਲ ਕਰ ਲਈਏ, ਕਿਉਂਕਿ ਉਹਨਾਂ ਦਾ ਸ਼ੌਂਕ ਸੀ, ਪਰ ਉਹਨਾਂ ਦਾ ਸ਼ੌਂਕ ਤਾਂ ਪੂਰਾ ਨਹੀਂ ਹੋਇਆ। ਬੇਟੇ ਨੇ ਜ਼ਰੂਰ ਟੀਚਾ ਚੁੱਕਿਆ ਕਿ ਮੈਂ ਆਪਣੇ ਮੰਮਾ ਦਾ ਜਿਹੜਾ ਸੁਪਨਾ ਸੀ, ਉਹ ਜਿਹੜਾ ਸ਼ੌਂਕ ਸੀ, ਉਹ ਪੂਰਾ ਕਰੂੰਗਾ। ਭੈਣ ਜੀ, ਜਿਸ ਤਰੀਕੇ ਨਾਲ ਬੱਚਾ ਛੋਟਾ ਵਾ ਹਜੇ, ਹੈ ਨਾ, ਉਮਰ ਛੋਟੀ ਹੈ, ਪਰ ਜੇ ਤੁਸੀਂ ਸੋਚਦੇ ਨਹੀਂ ਕਿ ਇੱਧਰਲੇ ਪਾਸੇ ਚਲ ਗਿਆ ਤਾਂ ਫਿਰ ਪੜ੍ਹਾਈ ਵੀ ਕਿਤੇ ਨਾ ਕਿਤੇ ਉਸਦੀ ਛੁੱਟ ਜਾਏਗੀ?
ਸਭ ਤੋਂ ਪਹਿਲਾਂ ਮੇਰੀ ਸਤਿ ਸ਼੍ਰੀ ਅਕਾਲ। ਹੈ ਤਾਂ ਹੈ ਟਾਈਮ ਲੱਗਦਾ, ਮੈਨੂੰ ਇਸ ਤਰ੍ਹਾਂ ਲੱਗਦਾ ਕਿ ਟਾਈਮ ਖਰਾਬ ਹੋਏਗਾ, ਪਰ ਜਿਵੇਂ ਕਿ ਮੈਨੂੰ ਵੀ ਸ਼ੌਂਕ ਸੀਗਾ ਅਤੇ ਸ਼ੌਂਕ ਦੇ ਅੱਗੇ ਕਿਸੇ ਚੀਜ਼ ਦਾ ਕੋਈ ਮੁੱਲ ਨਹੀਂ ਹੈਗਾ। ਉਹ ਆਪਣਾ ਟਾਈਮ ਆਪਣੀ ਟਿਊਸ਼ਨ, ਆਪਣਾ ਸਕੂਲ ਦਾ ਕਰਕੇ ਉਸ ਤੋਂ ਬਾਅਦ ਆਪਣਾ ਚਾਹੇ ਦਿਨ ਦੇ ਵਿੱਚ ਅੱਧਾ ਘੰਟਾ, ਘੰਟਾ ਉਹ ਲੇਟ ਨਾਈਟ ਸੌਵੇਂ, ਟਾਈਮ ਜ਼ਰੂਰ ਕੱਢਦਾ ਅਤੇ
ਜੀ ਬਿਲਕੁਲ, ਮੈਂ ਦੇਖਿਆ ਸੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਸ਼ੌਂਕ ਆ, ਦੀਵਾਰ 'ਤੇ ਲੱਗੀ ਹੈ ਤੁਹਾਡੇ ਘਰ ਹੀ ਤਸਵੀਰ ਲੱਗੀ ਹੈ, ਪੇਂਟਿੰਗ ਹੋਈ। ਤੁਹਾਡੇ ਸ਼ੌਂਕ ਮਰ ਗਏ, ਸ਼ੌਂਕ ਸੀ, ਸੁਪਨਾ ਸੀ, ਸਾਰਾ ਕੁਝ ਮਰ ਗਿਆ। ਜ਼ਿਆਦਾਤਰ ਕਿਉਂ ਇਸ ਤਰ੍ਹਾਂ ਦਾ ਹੁੰਦਾ, ਖਾਸ ਕਰਕੇ ਮਹਿਲਾਵਾਂ ਨਾਲ?
ਕੁਛ ਘਰੇਲੂ ਪ੍ਰੋਬਲਮਸ ਆ ਜਾਂਦੀਆਂ ਜਾਂ ਮੇਰੀ ਤਾਂ ਜਿਵੇਂ ਛੋਟੀ ਏਜ ਵਿੱਚ ਮੈਰਿਜ ਹੋ ਗਈ ਸੀ, ਫਿਰ ਬੱਚੇ ਹੋ ਗਏ ਅਤੇ ਕੁਛ ਜ਼ਿੰਮੇਵਾਰੀਆਂ ਹੋਣ ਕਰਕੇ ਕੁਛ ਉਹ ਮਾਹੌਲ ਨਹੀਂ ਮਿਲਿਆ ਹੈਗਾ ਅਤੇ ਹੁਣ ਤਾਂ ਹੀ ਇਸ ਕਰਕੇ ਮੈਂ ਚਾਹਿਆ ਕਿ ਮੇਰੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਵਾਤਾਵਰਨ ਨਾ ਮਿਲੇ, ਉਹਨਾਂ ਦੇ ਸਾਰੇ ਸੁਪਨੇ ਪੂਰੇ ਹੋਣ ਅਤੇ ਮੇਰੀ ਇਹੀ ਬੈਸਟ ਵਿਸ਼ਿਜ਼ ਹੈਗੀਆਂ ਨੇ। ਇਸ ਲਈ ਉਹਨਾਂ ਨੂੰ ਜਿਸ ਵੇਲੇ ਵੀ ਮੇਰਾ ਬੇਟਾ ਮੈਨੂੰ ਜਿਸ ਚੀਜ਼ ਦੀ ਵੀ ਡਿਮਾਂਡ ਕਰਦਾ, ਮੈਂ ਉਸ ਵੇਲੇ ਚਾਹੇ ਔਖੀ ਹੋਵਾਂ, ਲੈ ਕੇ ਜ਼ਰੂਰ ਆਉਂਦੀ, ਕਿਉਂਕਿ ਉਹਦੇ ਮਨ ਦੀ ਖੁਸ਼ੀ ਉਹਨੂੰ ਇਸ ਚੀਜ਼ ਨਾਲ ਮਿਲਦੀ ਅਤੇ ਬੱਚੇ ਨੂੰ ਵੇਖ ਕੇ ਮੈਨੂੰ ਖੁਸ਼ੀ ਹੁੰਦੀ ਹੈ।
ਗੁਰਕੀਰਤ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਟਾਈਮ ਕੱਢਦਾ ਸਟੱਡੀ ਤੋਂ, ਸਟੱਡੀ 'ਚ ਕਿੱਦਾਂ ਦਾ?
ਸਟੱਡੀ ਵਿੱਚ ਵੀ ਠੀਕ ਹੈ, ਐਵਰੇਜ ਹੈਗਾ ਹੈ, ਏਟੀ ਪਲੱਸ ਪਰਸੈਂਟੇਜ ਆ ਜਾਂਦੀ ਹੈਗੀ ਹੈ। ਅਤੇ ਸ਼ੌਂਕ ਹੈਗਾ ਵਾ ਅਤੇ ਸ਼ੌਂਕ ਦਾ ਫਿਰ ਮੈਂ ਪਹਿਲਾਂ ਫਿਰ ਕਹਾਂਗੀ ਕਿ ਕੋਈ ਮੁੱਲ ਨਹੀਂ ਹੈਗਾ, ਅਤੇ ਉਹਦੇ ਲਈ ਉਹਨੂੰ ਟਾਈਮ ਉਹ ਜ਼ਰੂਰ ਕੱਢਦਾ, ਆਪਣੇ ਆਪ ਹੀ ਕੱਢਦਾ।
ਜਿਸ ਤਰੀਕੇ ਨਾਲ ਤੁਸੀਂ ਆਪਣੇ ਸ਼ੌਂਕ ਮਾਰੇ, ਘਰ ਘਰੇਲੂ ਮੁਸ਼ਕਲਾਂ ਕਹਿ ਲਓ ਜਾਂ ਸਮਾਂ ਕਹਿ ਲਓ, ਅੱਜ ਬਹੁਤ ਸਾਰੀਆਂ ਮਹਿਲਾਵਾਂ ਨੇ ਤੁਹਾਨੂੰ ਵੀ ਦੇਖ ਰਹੀਆਂ, ਉਹਨਾਂ ਮਹਿਲਾਵਾਂ ਨੂੰ ਕੀ ਕਹਿੰਦੇ ਹੋ ਜਿਹੜੇ ਅੱਜ ਆਪਣਾ ਸ਼ੌਂਕ ਮਾਰ ਕੇ ਬੈਠੀਆਂ ਨੇ?
ਇਹ ਕਿ ਜਿਨ੍ਹਾਂ ਦੇ ਆਪਣੇ ਸ਼ੌਂਕ ਮਰ ਚੁੱਕੇ ਨੇ, ਉਹ ਆਪਣੇ ਬੱਚਿਆਂ ਵਿੱਚ ਦੇਖਣ ਕਿ ਸ਼ਾਇਦ ਉਹਨਾਂ ਦੇ ਬੱਚੇ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੋਏ ਤਾਂ ਉਹਨਾਂ ਦੇ ਜ਼ਰੀਏ ਆਪਣੇ ਸ਼ੌਂਕ ਵੀ ਪੂਰੇ ਹੋ ਜਾਂਦੇ ਨੇ। ਜਾਂ ਸਾਡਾ ਬੱਚਾ ਸਕਸੈਸ ਹੁੰਦਾ ਹੈ, ਉਹਨਾਂ ਨੂੰ ਸਪੋਰਟ ਕਰੋ ਅਤੇ ਉਹਨਾਂ ਦੇ ਵਿੱਚ ਹੀ ਸਾਡੀ ਕਾਮਯਾਬੀ ਹੈਗੀ ਆ।
ਜੀ ਬਿਲਕੁਲ, ਇਹ ਗੁਰਕੀਰਤ ਦੇ ਮਦਰ ਨੇ ਜਿਹੜੇ ਕਿਤੇ ਨਾ ਕਿਤੇ ਉਹਨਾਂ ਮਹਿਲਾਵਾਂ ਨੂੰ ਮੈਸੇਜ ਦੇ ਰਹੇ ਨੇ ਕਿ ਜਿਨ੍ਹਾਂ ਨੇ ਆਪਣੇ ਵੀ ਸ਼ੌਂਕ ਮਾਰੇ ਨੇ, ਤੇ ਦੂਸਰੇ ਪਾਸੇ ਗੁਰਕੀਰਤ ਨੇ ਵੀ ਨੌਜਵਾਨ ਬੱਚਿਆਂ ਨੂੰ ਮੈਸੇਜ ਦਿੱਤਾ ਵਾ ਕਿ ਸਾਨੂੰ ਪੜ੍ਹਾਈ ਦੇ ਨਾਲ ਨਾਲ ਜ਼ਰੂਰ ਕੋਈ ਨਾ ਕੋਈ ਐਸਾ ਵਰਕ ਕਰਦੇ ਰਹਿਣਾ ਚਾਹੀਦਾ ਜਿਸ ਦੇ ਨਾਲ ਸਾਡਾ ਟਾਈਮ ਜਿਹੜਾ ਵਾ ਇੱਕ ਚੰਗੇ ਤਰੀਕੇ ਨਾਲ ਸਪੈਂਡ ਹੋ ਸਕੇ। ਜੇਕਰ ਅਸੀਂ ਮੋਬਾਈਲ ਦੀ ਵਰਤੋਂ ਕਰਦੇ ਹਾਂ ਤਾਂ ਮੋਬਾਈਲ ਤੋਂ ਸਾਨੂੰ ਕੁਝ ਨਹੀਂ ਮਿਲਣਾ। ਜੇਕਰ ਅਸੀਂ ਕੁਝ ਨਾ ਕੁਝ ਥੋੜ੍ਹਾ ਬਹੁਤਾ ਘਰ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜੇਕਰ ਸਾਡਾ ਨਾਮ ਰੋਸ਼ਨ ਹੋਵੇਗਾ ਤਾਂ ਸਾਡੇ ਨਾਲ ਨਾਲ ਸਾਡੇ ਪੇਰੈਂਟਸ ਦਾ ਨਾਮ ਵੀ ਰੋਸ਼ਨ ਹੋਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਸਾਂਝਾ worldwide ਟੀਵੀ, ਗੁਰਦਾਸਪੁਰ।